ਵਿਦੇਸ਼ ਦੇ ਵਿੱਚ ਰਹਿ ਰਹੇ ਬੱਚਿਆਂ ਦੇ ਨਾਲ ਮਾੜੀਆਂ ਘਟਨਾਵਾਂ ਹੋਣ ਦੀਆਂ ਦੁਖਦ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ ਇਸ ਤੇ ਚਲਦੇ ਹੋਏ ਇੱਕ ਹੋਰ ਮਾਂ ਦਾ ਜਵਾਨ ਪੁੱਤ ਇਸ ਦੁਨੀਆ ਤੋਂ ਤੁਰ ਗਿਆ ਜਿਸ ਤੋਂ ਬਾਅਦ ਪਰਿਵਾਰ ਦਾ ਹਾਲ ਦੇਖਿਆ ਨਹੀਂ ਜਾਂਦਾ ਉੱਥੇ ਰਹਿੰਦੇ ਉਸ ਦੇ ਨਾਲ ਦੋਸਤਾਂ ਦੇ ਵੱਲੋਂ ਹੀ ਦੱਸਿਆ ਗਿਆ ਕਿ ਕਿੰਝ ਉਹਨਾਂ ਦੇ ਪੁੱਤ ਦੀ ਜਾਨ ਚਲੀ ਗਈ ਦਿਨ ਪਹਿਲਾਂ ਸਬਤੈਨ ਸਿੰਘ ਜੀ ਉਹਨਾਂ ਦੀ ਡੈਥ ਹੋਈ ਹੈ ਕੈਨੇਡਾ ਦੇ ਵਿੱਚ ਤੇ ਉਹ ਮੇਰਾ ਬੇਟਾ ਵੀ ਉਹਨਾਂ ਦੇ ਨਾਲ ਹੀ ਸੀਗਾ ਉੱਥੇ ਤੇ ਉਹ ਵੀ ਉੱਥੇ ਹੀ ਰਹਿੰਦੇ ਇਕੱਠੇ ਰਹਿੰਦੇ ਹੁੰਦੇ ਸੀਗੇ ਮਿਲਦੇ ਕਰਦੇ ਸੀਗੇ ਜੋ ਇਹ ਵਾਪਰੀ ਹੈ ਘਟਨਾ ਬਹੁਤ ਹੀ ਦਖਦਾਈ ਜਿਹੜੀ ਮੌਤ ਹੋਈ ਹੈ ਪਰਿਵਾਰ ਨੂੰ ਜਿੰਨਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜਿੱਥੇ ਸਾਨੂੰ ਵੀ ਪਰਿਵਾਰਾਂ ਨੂੰ ਪਿਆ ਤੇ ਸਾਰੇ ਭਦੌੜ ਦੇ ਏਰੀਏ ਦੇ ਵਿੱਚ ਬਹੁਤ ਹੀ ਅੱਜ ਸੋਗ ਦੀ ਜਿਹੜੀ ਲਹਿਰ ਹੈਗੀ ਆ ਸਭ ਦੀਆਂ ਅੱਖਾਂ ਨਮ ਨੇਗੀਆਂ ਤੇ ਇੱਥੇ ਹੀ ਪਰਿਵਾਰ ਨੂੰ ਜਿੱਥੇ ਕਿ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਉੱਥੇ ਲੋਕਾਂ ਨੂੰ ਵੀ ਸਾਥੀਆਂ ਨੂੰ ਵੀ ਤੇ ਉਹਦੇ ਉਹਦੇ دوستਾਂ ਮਿੱਤਰਾਂ ਨੂੰ ਤੇ ਰਿਸ਼ਤੇਦਾਰਾਂ ਨੂੰ ਸਭ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਬਹੁਤ ਹੀ ਦਖਦਾਈ ਮੌਤ ਹੋਈ ਹੈ ਜੀ ਰੱਬਾ ਐਸਾ ਕਿਸੇ ਨੂੰ ਨਾ ਕਦੇ ਬੈਰੀ ਦੁਸ਼ਮਣ ਨੂੰ ਮੌਤ ਵੀ ਨਾ ਹੋਈ ਜੀ ਕਿੰਨੇ ਦਿਨਾਂ ਬਾਅਦ ਜਿਹੜੀ ਡੈੱਥ ਵਧੀ ਇਹ 18 ਤਰੀਕ ਦੀ ਐਸਟੀਮੇਟ ਸਾਇਦ 17 ਦੀ ਜਾਂ 18 ਦੀ ਜਿਹੜੀ ਡੈੱਥ ਹੋਈ ਵੀ ਹੈ ਤੇ ਜਿਹੜੀ ਕਿ 13 ਹਾਂ ਮੈਨੂੰ ਪ੍ਰੋਪਰ ਪੱਕਾ ਨਹੀਂ ਪਤਾ ਜੀ ਵੀ 17 ਦੀ ਵੀ 13 ਦੀ ਹੋ ਸਕਦੀ ਹੈ ਤੇ ਜਿਹੜੀ ਕਿ ਅੱਜ ਬੋਡੀ ਐ ਉਹ ਲੈ ਕੇ ਆਂਦੀ ਐ ਐਮਬਰਸਾਰਾ ਏਅਰਪੋਰਟ ਤੋਂ ਤੇ ਬਹੁਤ ਹੀ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪਿਆ ਤੇ ਬਹੁਤ ਹੀ ਦਖਦਾਈ ਘਟਨਾ ਹੈ ਕਿ ਇਹੋ ਜਿਹੀ ਪਰਿਵਾਰ ਕਿਸੇ ਨਾਲ ਵੀ ਕਦੇ ਨਾ ਹੋਵੇ ਹਾਂਜੀ ਪ੍ਰਧਾਨ ਜੀ ਜਿਹੜੀ ਅੱਜ ਇਹ ਜਿਹੜੀ ਆਇਆ ਸਸਤਾਰ ਜੀ ਸਤਿ ਕੀ ਆਮਵਾਲਾ ਮਾਮਲਾ ਤੇ ਹੈ ਜੀ ਬਿੱਕਰ ਸਿੰਘ ਮਿਸਤਰੀ ਦੇ ਪਰਿਵਾਰ ਤੇ ਬਹੁਤ ਵੱਡਾ ਪਹਾੜ ਡਿੱਗਿਆ ਹੈ ਇਹਦਾ ਇਹਨਾਂ ਦਾ ਬੇਟਾ 3 ਸਾਲ ਪਹਿਲਾਂ ਜਿਹਨੂੰ ਅਸੀਂ ਪਿਆਰ ਨਾਲ ਸੁੱਖਾ ਕਹਿ ਦਿੰਦੇ ਆ ਉਹਦਾ ਨਾਂ ਸੁਖਚੈਨ ਸਿੰਘ ਹੈ ਉਹ ਮਤਲਬ ਸਾਡੇ ਪਹਿਲਾਂ ਵੀ ਉਹਨਾਂ ਨਾਲ ਉਹਦੇ ਨਾਲ ਚੰਗੇ ਸਬੰਧ ਸਨ ਸਾਡੇ ਮੇਰੇ ਭਤੀਜੇ ਦਾ ਕਲਾਸ ਤੋਂ ਉਹ ਪੜਦਾ ਰਿਹਾ ਨਾਲ ਘਰੇ ਵੀ ਆਉਂਦਾ ਜਾਂਦਾ ਸੀ ਉਹ ਕੈਨੇਡਾ ਬੜੇ ਵਧੀਆ ਟੰਗ ਨਾਲ ਗਿਆ ਉਹਦਾ ਕੰਮਕਾਰ ਕਰ ਰਿਹਾ ਸੀ ਬਸ ਉੱਥੇ ਜਦੋਂ ਕੋਈ ਰਲੇ ਭਾਗ ਮਾੜੇ ਹੁੰਦੇ ਆ ਕੋਈ ਮਾੜਾ ਸਮਾਂ ਆ ਗਿਆ ਉਹਨੇ ਮਤਲਬ ਐਕਸੀਡੈਂਟ ਹੋ ਗਿਆ ਮਤਲਬ ਐਕਸੀਡੈਂਟ ਨਾਲ ਉਹਦੀ ਸਖਚਨ ਸਿੰਘ ਦੀ ਮੌਕੇ ਤੇ ਮੌਤ ਹੋ ਗਈ ਅੱਜ 18-19 ਦਿਨਾਂ ਬਾਅਦ ਡੈੱਡ ਬੋਡੀ ਇੱਥੇ ਪਹੁੰਚੀ ਹੈ ਅੱਜ ਉਹਨੂੰ ਇੱਥੇ ਜਿਹੜਾ ਵਿਸਾਖੀ ਵਾਲਾ ਰੋਡ ਤੇ ਰਾਮ ਬਾਗ ਆ ਉੱਥੇ ਸੰਸਕਾਰ ਕੀਤਾ ਹੈ ਬੜੇ ਦੁੱਖ ਦੀ ਗੱਲ ਆ ਸਾਰੇ ਪਿੰਡ ਦੇ ਸਾਰੇ ਏਰੀਏ ਦੇ ਕੋਨੇ-ਕੋਨੇ ਤੋਂ ਸੰਗਤ ਆਈ ਪਿੱਕਰ ਸਿੰਘ ਮਿਸਤਰੀ ਨਾਲ ਦੁੱਖ ਮਣਾਉਣ ਵਾਸਤੇ ਪਰ ਗੱਲ ਇਹ ਆ ਵੀ ਚਾਹੇ ਦੁੱਖ ਬਣਾਇਆ ਜਾਂਦਾ ਔਰ ਗੱਲ ਇਹ ਤਨ ਆ ਉਹ ਮਾਂ ਐ ਤਾਨੂੰ ਪਿਓ ਐ ਜਿਨ੍ਹਾਂ ਦਾ ਮਤਲਬ ਐਡਾ ਨੌਜਵਾਨ ਤੇ ਐਡਾ ਸਿਆਣਾ ਤੇ ਐਡਾ ਲਹਿਕ ਸੁਪੁੱਤਰ ਉਹਨਾਂ ਦੇ ਕੋਲੋਂ ਚਲਿਆ ਗਿਆ ਇਹਦੀ ਕਿਸੇ ਹੱਦ ਤੇ ਵੀ ਇਹ ਘਾਟਾ ਪੂਰਾ ਨਾ ਹੋਣ ਵਾਲਾ ਘਾਟਾ ਪੂਰਾ ਹੋਣੀ ਨਹੀਂ ਸਕਦਾ ਨਹੀਂ ਜੀ ਇਹ ਤਾਂ ਡੈਡ ਬੋਡੀ ਸੰਬੰਧੀ ਤਾਂ ਜੀ ਗੱਲ ਇਹ ਆ ਵੀ ਇਹ ਤਾਂ ਪਰਿਵਾਰ ਦਾ ਇਕੱਲੇ ਮੁੰਡਾ ਸੀ ਉੱਥੇ ਉੱਥੇ ਮਤਲਬ ਇਹਨਾਂ ਦਾ ਮੁੰਡੇ ਦਾ ਕਲਾਸ ਫੈਲੋ ਆ ਤਲਵੰਡੀ ਤੋਂ ਮੁੰਡਾ ਬਿਕਰਮਾ ਸ਼ੈਦੋ ਦਾ ਨਾਮ ਉਹਨੇ ਜਾਦੇ ਉੱਥੇ ਮਤਲਬ ਉਹਨੇ ਆਪਣੇ ਸਾਥੀਆਂ ਨੂੰ ਨਾਲ ਲਾ ਕੇ ਉਹਨੇ ਮਤਲਬ ਸਾਰਾ ਮਤਲਬ ਉੱਥੇ ਦੇਖ ਭੇੜੇ ਕਰਕੇ ਉਹਨ ਆਪ ਅੱਜ ਡੈਡ ਬੋਡੀ ਕੱਲੋ ਆਪ ਮੂਰੇ ਆ ਗਿਆ ਸੀ ਉਹ ਮੁੰਡੇ ਨੇ ਜਾਦੇ ਇਹਦੇ ਚ ਵੱਡਾ ਰੋਲ ਕੀਤਾ ਜੀ ਇਹਦੇ ਜਿਹੜੇ ਇਹਦੇ ਜਿਹੜੇ ਸਚੈਨ ਦੇ ਮਿੱਤਰ ਆ ਇਹਦੇ ਦੋਸਤਾਂ ਉਹਨਾਂ ਦੇ ਜਾਦੇ ਰੋਲੇ ਸੀ ਸਰਕਾਰ ਜਾਂ ਪ੍ਰਸ਼ਾਸਨ ਦਾ ਕਿਹੋ ਜਿਹਾ ਨਹੀਂ ਉਹਨਾਂ ਦਾ ਇਹਦੇ ਪਰ ਵਿੱਚ ਕੋਈ ਕਿਸ ਨੇ ਪੁੱਛਿਆ ਨਹੀਂ ਕੋਈ ਕੁਛ ਨਹੀਂ ਮਤਲਬ ਕੋਈ ਕਿਸ ਨੇ ਰੋੜ ਨਹੀਂ ਕੀਤਾ ਇਹਦਾ ਮਤਲਬ ਜਾਂਦਾ ਬਿੱਕਰ ਸਿੰਘ ਦੇ ਪਰਿਵਾਰ ਨੇ ਸਿੰਘਾਂ ਨੇ ਜਾਂ ਉਹਦੇ ਬੱਚੇ ਦੇ ਉਹ ਬੱਚੇ ਦਾ ਸੁਹਾਈ ਇੰਨਾ ਚੰਗਾ ਸੀ ਇੰਨਾ ਲਾਇਕ ਬੱਚਾ ਸੀ ਵੀ ਉਹਦਾ ਜਿਹੜੇ ਮਿੱਤਰ ਹੈ ਉਹਨਾਂ ਨੇ ਸਾਰਾ ਭਜਨਾਟਕ ਕਰਕੇ ਇੱਥੋਂ ਡਿੰਡਬੋਡੀ ਲਾਉਣ ਤੱਕ ਮਤਲਬ ਭਜਨਾਟਕ ਕੀਤੀ ਅੱਜ ਅੱਜ 9 ਵਜੇ ਦਾ ਟਾਈਮ ਸੀ ਵੀ ਅੰਮ੍ਰਿਤਸਰ ਹਵਾਈ ਅੱਡੇ ਤੇ ਡਿੰਡਬੋਡੀ ਪਹੁੰਚਣੀ ਹੈ ਮਤਲਬ ਉਹ ਸਵੇਰ ਦੇ ਇਥੋਂ ਪਰਿਵਾਰ ਤੇ ਉਹ ਮੁੰਡੇ ਗਏ ਹੋਏ ਸੀ ਉੱਥੋਂ ਵੀ ਥੋੜਾ ਜਿਹਾ ਲੇਟ ਹੋਣ ਕਰਕੇ ਸੰਸਕਾਰ ਲੇਟ ਹੋ ਗਿਆ ਮਤਲਬ ਉੱਥੇ ਡੈਡ ਬੋਡੀ ਆਉਣ ਚ ਕੁਝ ਸਮਾਂ ਲੇਟ ਹੋ ਗਈ ਤੇ ਹੁਣ ਸੰਸਕਾਰ ਉਹਦਾ ਮੜਕੇ ਦਾ ਹੋ ਚੁੱਕਿਆ ਬਹੁਤ ਹੀ ਇਹ ਇਕੱਲੇ ਬਿੱਕਰ ਸਿੰਘ ਦੇ ਪਰਿਵਾਰ ਨਾਲ ਤਾਂ ਜੋ ਪਹਾੜ ਡਿੱ ਗਿਆ ਡਿੱ ਗਿਆ ਜਾਨੀ ਸਾਰਾ ਭਦੌੜ ਹੀ ਸ਼ਹਿਰ ਸਾਰਾ ਭਦੌੜ ਸਾਰਾ ਇਲਾਕਾ ਹੀ ਇਸ ਗੱਲ 'ਚ ਬਹੁਤ ਗਮਗੀਨ ਹੈ ਕਿ ਉਹ ਬੱਚਾ ਹੀ ਇੰਨਾ ਪਿਆਰਾ ਸੀ ਵਾਹਿਗੁਰੂ ਜੀ ਖਾਲਸਾ